ਸਰਹੰਦ ਦੀ ਗੱਲ ਤੁਰਦੀ ਹੈ, ਬਾਬੇ ਬੰਦੇ ਬਹਾਦਰ ਦੀ ਗੱਲ ਤੁਰਦੀ ਹੈ, ਸਿੱਖਾਂ ਦੀ ਗੱਲ ਤੁਰਦੀ ਹੈ ਤੇ ਪੂਰੀ ਦੁਨੀਆ ਦੇ ਵਿੱਚ ਸਿੱਖਾਂ ਦੇ ਕਿਰਦਾਰ ਦੀ ਗੱਲ ਤੁਰਦੀ ਹੈ, ਤੇ ਉਦੋਂ ਆਪਣੇ ਆਪ ਹੀ ਲਾਈਨਾਂ ਮੂੰਹ ਤੇ ਆ ਜਾਂਦੀਆਂ ਨੇ ਕਿ ਅਸੀਂ ਚਮਕ ਉਧਾਰੀ ਨਹੀਂ ਮੰਗੀ ਹੋਈ, ਅਸੀਂ ਚਮਕੀ ਆਪਣੇ ਜ਼ੋਰ ਉੱਤੇ, ਸਾਡੀ ਤੋਰ ਵਿੱਚ ਹਾਥੀਓਂ ਵੱਧ ਮਸਤੀ, ਸਾਡੀ ਤੋਰ ਵਿੱਚ ਹਾਥੀਓਂ ਵੱਧ ਮਸਤੀ, ਹਾਥੀ ਤੁਰਦੇ ਨੇ ਸਾਡੀ ਤੋਰ ਉੱਤੇ। ਉਹ ਅਸੀਂ ਗੁੱਡੀਆਂ ਬੋ ਕਰ ਦਈਏ ਅਸਮਾਨੀ ਚੜ੍ਹੀਆਂ, ਡੋਰ ਥੱਲੇ ਹੋਵੇ ਜਾਂ ਡੋਰ ਉੱਤੇ, ਓਏ ਅਸੀਂ ਤਕੜਿਆਂ ਨੂੰ ਗਲੋਂ ਜਾ ਫੜੀਏ, ਹੱਥ ਚੁੱਕੀਏ ਨਾ ਕਮਜ਼ੋਰ ਉੱਤੇ। ਉਹ ਵਾਰ-ਵਾਰ ਕੀਤੇ ਵਾਰ ਵੈਰੀਆਂ ਨੇ, ਅਸੀਂ ਛਾਤੀਆਂ ਡਾਹ ਕੇ ਡੱਕ ਦਿੱਤੇ। ਇੱਥੇ ਪੋਰਸ ਵਰਗੇ ਯੋਧਿਆਂ ਨੇ ਕਈ ਸਿਕੰਦਰ ਪਛਾਂ ਨੂੰ ਧੱਕ ਦਿੱਤੇ। ਉਹ ਗੋਲੀਆਂ ਚੱਲੀਆਂ ਸਾਡੀਆਂ ਛਾਤੀਆਂ ਤੇ, ਨਹੀਂ ਵਿੱਚ ਮੈਦਾਨ ਦੇ ਲੱਕ ਦਿੱਤੇ। ਉਹ ਦਿੰਦੇ ਰਹੇ ਜਿਨ੍ਹਾਂ ਨੂੰ ਮਲੱਠੀਆਂ ਸੀ, ਉਹਨਾਂ ਖਾਣ ਨੂੰ ਅਸਾਂ ਨੂੰ ਅੱਕ ਦਿੱਤੇ, ਉਹਨਾਂ ਖਾਣ ਨੂੰ ਅਸਾਂ ਨੂੰ ਅੱਕ ਦਿੱਤੇ। ਸੋ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਇਸ ਖੂਬਸੂਰਤ ਮੌਕੇ ਦੀਆਂ। ਹੁਣ ਮੈਂ ਥੋੜਾ ਜਿਹਾ ਮੂਡ ਦੇ ਵਿੱਚ ਆਇਆ।